ਗਰਮੀ ਦੇ ਮੌਸਮ ਦੇ ਚੱਲਦਿਆਂ ਦਿਨੋ ਦਿਨ ਵੱਧ ਰਹੇ ਤਾਪਮਾਨ ਕਾਰਨ ਲੋਕਾਂ ਦਾ ਬੁਰਾ ਹਾਲ ਹੋ ਰਿਹਾ ਹੈ। ਦੇਖਣ ਵਿੱਚ ਆਇਆ ਹੈ ਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਟਿਕਟ ਘਰ ਦੇ ਵੇਟਿੰਗ ਹਾਲ ਦੇ ਅੰਦਰ ਇੱਕ ਵੱਡਾ ਪੱਖਾ ਲੋਕਾਂ ਨੂੰ ਰਾਹਤ ਪਹੁੰਚਾਉਣ ਲਈ ਲਗਾਇਆ ਗਿਆ ਸੀ, ਜੋ ਕਿ ਪਿਛਲੇ ਕੁਝ ਦਿਨਾਂ ਤੋਂ ਖਰਾਬ ਪਿਆ ਹੈ। ਇਸ ਤੋਂ ਇਲਾਵਾ ਛੋਟੇ ਪੱਖੇ ਵੀ ਬੰਦ ਪਏ ਹੋਏ ਹਨ। Fastway ਦੀ ਟੀਮ ਨੇ ਜਦੋਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਜਾ ਕੇ ਦੇਖਿਆ ਤਾਂ ਵੱਡਾ ਪੱਖਾ ਖਰਾਬ ਪਿਆ ਸੀ ਅਤੇ ਛੋਟੇ ਪੱਖੇ ਕਦੇ ਬੰਦ ਹੋ ਜਾਂਦੇ ਸਨ ਤੇ ਕਦੇ ਚੱਲ ਪੈਂਦੇ ਸਨ। ਉੱਥੇ ਬੈਠੇ ਲੋਕਾਂ ਨੂੰ ਇੰਨੀ ਗਰਮੀ ਦੀ ਪਰੇਸ਼ਾਨੀ ਝੱਲਣੀ ਪੈਂਦੀ ਹੈ। ਲੋਕਾਂ ਨੇ ਕਿਹਾ ਕਿ ਗਰਮੀ ਦੇ ਦਿਨਾਂ ਵਿੱਚ ਰੇਲਵੇ ਪ੍ਰਸ਼ਾਸਨ ਨੂੰ ਪੱਖਿਆਂ ਤੇ ਧਿਆਨ ਦੇਣਾ ਚਾਹੀਦਾ ਹੈ।
हम तो बिहार से आए हुए हैं, हमें जाना है जम्मू कश्मीर वैष्णो देवी, लेकिन यहाँ आए तो यहाँ पंखा नहीं था। बहुत तेज़ गर्मी लग रही है और यहाँ कोई सुविधाएं नहीं है। जो अमृतसर है मॉडल रेलवे स्टेशन कहलाने वाला है, लेकिन अभी तक यहाँ तो कोई सुविधा है दिख नहीं रहा है। देखने के अनुसार तो नहीं लग रहा है कि मॉडल स्टेशन है। यहाँ की जो सुविधा होनी चाहिए मॉडल स्टेशन में वो तो है नहीं। गर्मी का तो मौसम है ही, नहीं चल रहे हैं।
पंखे लगे पर चल नहीं रहे।
अब यहाँ के व्यवस्था में क्या दिक्कतें आ रही हैं, अब तो यहाँ के प्रशासन बताएगी। मॉडल स्टेशन में तो होना चाहिए कि यहाँ जितनी गर्मी है उसके अनुसार तो यहाँ एसी या कूलिंग का व्यवस्था होना चाहिए। जि, जिस तरह से ये स्टेशन है अमृतसर, जिस तरह से स्टेशन चर्चित स्टेशन है, उस तरह से तो यहाँ तो सुविधाएं होनी चाहिए।
ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਇਸ ਵੇਲੇ Fastway ਦੀ ਟੀਮ ਖੜੀ ਹੈ। ਤੁਹਾਨੂੰ ਤਸਵੀਰਾਂ ਇੱਕ ਵਾਰ ਸਾਂਝੀਆਂ ਕਰ ਦਿੰਦੇ ਹਾਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੀ, ਜਿੱਥੇ ਪਲੇਟਫਾਰਮ ਇੱਕ ਦੇ ਬਾਹਰ ਜਿਹੜਾ ਵੇਟਿੰਗ ਹਾਲ ਬਣਿਆ, ਉਹਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਵਿੱਚ ਤੁਸੀਂ ਆਪ ਦੇਖ ਰਹੇ ਹੋ, ਇੱਥੇ ਮੁਸਾਫਿਰ ਬੈਠੇ ਹੋਏ ਹਨ ਅਤੇ ਜਿਹੜੇ ਪੱਖੇ ਲੱਗੇ ਹੋਏ ਹਨ ਉਹ ਪੱਖੇ ਨਹੀਂ ਚੱਲੇ। ਤੁਹਾਨੂੰ ਇੱਕ ਤਸਵੀਰ ਜਿਹੜੀ ਦਿਖਾ ਰਿਹਾ, ਇੱਥੇ ਵਿੱਚ ਵੱਡਾ ਪੱਖਾ ਲੱਗਾ ਆ, ਉਹ ਇਹਦੇ ਪਰ ਵੀ ਇੱਥੇ ਨਹੀਂ ਹਨ, ਕਿਉਂਕਿ ਵੱਡਾ ਪੱਖੇ ਨਾਲ ਕਾਫੀ ਪਿਛਲੇ ਚਰਚਾ ਬਣਿਆ ਹੋਇਆ ਸੀ, ਮੀਡੀਆ ਵਿੱਚ ਵੀ ਸੁਰਖੀਆਂ ਵਿੱਚ ਬਣਿਆ ਹੋਇਆ ਸੀ ਇਹ ਪੱਖਾ ਕੀ ਕਾਫੀ ਹਵਾ ਦੇ ਰਿਹਾ ਲੋਕਾਂ ਨੂੰ, ਪਰ ਇੱਥੇ ਹੁਣ ਦੇਖਣ ਨੂੰ ਦੇਖ ਰਿਹਾ ਵੀ ਇਹਦੇ ਪਰ ਵੀ ਨਜ਼ਰ ਨਹੀਂ ਆ ਰਹੇ ਪੱਖੇ ਦੇ। ਪਰ ਦੂਜੇ ਜਿਹੜੇ ਛੋਟੇ ਪੱਖੇ ਹਨ ਉਹ ਵੀ ਨਹੀਂ ਇੱਥੇ ਚੱਲਦੇ ਅਤੇ ਮੁਸਾਫਿਰ ਜਿਹੜੇ ਆਏ ਹਨ ਉਹ ਗਰਮੀ ਦੇ ਵਿੱਚ ਬੈਠੇ ਹੋਏ ਹਨ। ਗੱਲਬਾਤ ਕਰਦੇ ਹੋਏ ਮੁਸਾਫਰਾਂ ਨੇ ਆਖਿਆ ਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਨੂੰ ਤਾਂ ਇੱਕ ਵਾਰ ਵਧੀਆ ਰੇਲਵੇ ਸਟੇਸ਼ਨ ਬਣਾਇਆ ਜਾ ਰਿਹਾ, ਸ਼ਹਿਰ ਦਾ, ਦੇਸ਼ ਦਾ ਸਭ ਤੋਂ ਵਧੀਆ ਰੇਲਵੇ ਸਟੇਸ਼ਨ ਬਣਾਇਆ ਜਾ ਰਿਹਾ, ਪਰ ਇੱਥੇ ਤਾਂ ਪੱਖੇ ਵੀ ਨਹੀਂ ਚੱਲ ਰਹੇ। ਉਹਨਾਂ ਨੇ ਆਖਿਆ ਜਿੱਥੇ ਇੱਕ ਪਾਸੇ ਗਰਮੀ ਪੈ ਰਹੀ ਹੈ, ਦੂਜੇ ਪਾਸੇ ਪੱਖੇ ਨਹੀਂ ਚੱਲ ਰਹੇ, ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਨੇ ਆਖਿਆ ਕਿ ਰੇਲਵੇ ਵਿਭਾਗ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। Amritsar Fastway khabarnama ਲਈ ਕੈਮਰਾਮੈਨ ਗੁਰਸੇਵਕ ਸਿੰਘ ਦੇ ਨਾਲ ਰਕੇਸ਼ ਕੁਮਾਰ।